ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਸੀਐਮ ਭਗਵੰਤ ਮਾਨ ਦੇ ਖਿਲਾਫ ਉਹਦੀ ਕੁੜੀ ਦਾ ਬਿਆਨ ਆ ਚੁੱਕਿਆ, ਬਹੁਤ ਵੱਡਾ ਬਿਆਨ ਆ, ਉਹ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ। ਤੇ ਇੱਕ ਲੱਖਾ ਸਿੰਘ ਸਿਧਾਣਾ ਦਾ ਫਿਰ ਤੋਂ ਜਿਹੜਾ ਮੁਹਾਲੀ ਤੋਂ ਹੀ ਭਗਵੰਤ ਮਾਨ ਨੂੰ ਬਹੁਤ ਵੱਡੀ ਗੱਲ ਕੀਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਜਦੋਂ ਇਹ ਕਾਨੂੰਨ ਲੈ ਕੇ ਆਏ ਸੀ ਤਾਂ ਉਸ ਕਾਨੂੰਨ ਨੂੰ ਇਹਨਾਂ ਦੇ ਸਪੀਕਰ ਨੇ ਰੱਦ ਕਰਤਾ ਸੀ। ਤਾਂ ਇਹ ਵੀ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ। ਤੇ ਜਿਹੜਾ ਉਹਦੀ ਕੁੜੀ ਦਾ ਬਿਆਨ ਹੈ, ਦੇਖੋ ਤੁਹਾਨੂੰ ਪਤਾ ਹੈ ਵੀ ਬਹੁਤ ਸਾਰਾ ਟਾਈਮ ਹੋ ਗਿਆ ਤੇ ਸੀਐਮ ਭਗਵੰਤ ਮਾਨ ਨੇ ਦੁਬਾਰਾ ਵੀ ਵਿਆਹ ਕਰਵਾ ਲਿਆ ਸੀ ਤੇ ਉਸ ਤੋਂ ਬਾਅਦ ਕਈ ਬਿਆਨ ਆਏ ਸੀ ਉਹਨਾਂ ਦੇ ਪਰਿਵਾਰ ਦੇ, ਯਾਨੀ ਉਹਦੀ ਧੀ ਦੇ ਬੱਚੇ ਬਾਰੇ ਗੱਲਾਂ ਹੋਈਆਂ, ਜਿਹੜਾ ਮੁੰਡਾ ਉਹਦਾ। ਤਾਂ ਤੁਸੀਂ ਇਹ ਦੇਖੋ ਵੀ ਦੁਬਾਰਾ ਬਿਆਨ ਆ ਜਾਣਾ, ਜਿਹੜੀ ਇਹ ਮੁਹਾਲੀ ਘਟਨਾ ਹੋਈ ਹੈ। ਤਾਂ ਇੱਥੇ ਹੁਣ ਧਰਨਾ ਲੱਗਿਆ ਹੋਇਆ ਸੀ ਲੱਖੇ ਦਾ, ਹੋਰ ਜਥੇਬੰਦੀਆਂ ਨੇ। ਲੱਖਾ ਸਿੰਘ ਸਿਧਾਣਾ ਉੱਥੋਂ ਕੀ ਕਹਿੰਦੇ ਨੇ ਤੇ ਉਹਦੀ ਧੀ ਆ ਜਿਹੜੀ ਭਗਵੰਤ ਮਾਨ ਦੀ ਅਸਤੀਫੇ ਨੂੰ ਲੈ ਕੇ ਬਹੁਤ ਵੱਡਾ ਖੁਲਾਸਾ ਹੋਣ ਜਾ ਰਿਹਾ ਅੱਜ ਤੁਹਾਡੇ ਸਾਹਮਣੇ ਪਹਿਲੀ ਵਾਰ, ਜਿਹੜਾ ਕਿ ਉਹਦੀ ਕੁੜੀ ਦੇ ਮੂੰਹੋਂ ਸੁਣੋਗੇ। ਇਹ ਮੈਂ ਨਹੀਂ ਕਹਿੰਦਾ, ਖੁਦ ਭਗਵੰਤ ਮਾਨ ਦੀ ਅੰਸ਼ ਕਹਿ ਰਹੀ ਹੈ। ਤਾਂ ਪਹਿਲਾਂ ਤੁਸੀਂ ਇਹ ਸੁਣੋ, ਉਸ ਤੋਂ ਬਾਅਦ ਮੈਂ ਤੁਹਾਨੂੰ ਉਹ ਵੀ ਸੁਣਾਉਂਗਾ। ਸੁਣੋ ਧਿਆਨ ਦੇ ਨਾਲ।
ਉਹਨਾਂ ਦੀਆਂ ਨੌਕਰੀਆਂ, ਉਹਨਾਂ ਦੀ ਜ਼ਮੀਨ ਉਹਨਾਂ ਆਪਣੇ ਲੋਕਾਂ ਲਈ ਆ। ਪੰਜਾਬ ਦੇ ਵਿੱਚ ਤੁਹਾਡੀਆਂ ਜ਼ਮੀਨਾਂ ਵੀ ਲੈ ਰਹੇ ਨੇ, ਤੁਹਾਡੀਆਂ ਨੌਕਰੀਆਂ ਵੀ ਖੋਹੀਆਂ ਜਾ ਰਹੀਆਂ ਨੇ। ਐਤਕੀ ਸੁਖਪਾਲ ਸਿੰਘ ਖਹਿਰੇ ਨੇ ਇੱਥੇ ਆਏ, ਮਤਾ ਲੈ ਕੇ ਆਇਆ ਵਿਧਾਨ ਸਭਾ 'ਚ, ਪਰ ਭਗਵੰਤ ਮਾਨ ਦੇ ਉਲਟ ਬੋਲੀ ਗਿਆ ਵੀ ਅਸੀਂ ਕਿਸੇ ਨੂੰ ਕਿਵੇਂ ਰੋਕ ਦਈਏ ਜੀ। ਅਸੀਂ ਕਹਿੰਦੇ ਆ ਰੋਕਣ ਦੀ ਗੱਲ ਨਹੀਂ ਆ, ਕੋਈ ਆਓ ਜੀ ਸਦਕੇ ਆਓ, ਕੰਮ ਕਰੋ। ਯਾਰ ਤੁਸੀਂ ਇੱਥੇ ਪੱਕੇ ਤੌਰ ਤੇ ਜਿਹੜੇ ਵਸਨੀਕ ਬਣਾ ਕੇ ਸਾਡੇ ਹੱਕਾਂ ਤੇ ਡਾਕਾ ਮਾਰ ਰਹੇ ਆ, ਸਾਨੂੰ ਤਾਂ ਆਪ ਨੂੰ ਕੰਮ ਨਹੀਂ ਮਿਲਦਾ, ਸਾਡੇ ਤਾਂ ਲੋਕ ਭੁੱਖੇ ਮਰਨ ਲੱਗ ਗਏ। ਪੰਜਾਬ ਦਾ ਮਜ਼ਦੂਰ ਇਸ ਵੇਲੇ ਭੁੱਖਾ ਮਰਦਾ ਹੈ, ਉਹਦੇ ਕੋਲੇ ਕੰਮ ਨਹੀਂ ਹੈਗਾ। ਪੰਜਾਬ ਦੇ ਨੌਕਰੀਆਂ ਲੈਣ ਲਈ ਮੁੰਡੇ ਕੁੜੀਆਂ ਸਾਡੇ ਪੜ੍ਹੇ ਫਿਰਦੇ, ਬਹੁਤ ਵੱਡੇ ਪੱਧਰ ਦੇ ਉੱਤੇ ਉਹਨਾਂ ਦੀ ਜਿਹੜੀ ਪੜ੍ਹਾਈ ਆ, PhD ਕਰੀ।
ਇਹ ਤਾਂ ਚਲੋ ਤੁਹਾਨੂੰ ਆਮ ਇੱਕ ਗੱਲਾਂ ਨੇ ਤਾਂ ਸਮਝ ਆ ਗਈਆਂ ਨੇ, ਕਿਉਂਕਿ ਇਹ ਤਾਂ ਆਮ ਹੀ ਆ ਵੀ ਧੱਕਾ ਹੋ ਰਿਹਾ, ਸਰਕਾਰ ਕਰ ਰਹੀ ਹੈ। ਪਰ ਜਿਹੜਾ ਉਹਦੀ ਕੁੜੀ ਦਾ ਬਿਆਨ ਹੈ, ਉਹ ਦਰਅਸਲ ਬੜਾ ਧਿਆਨ ਦੇ ਨਾਲ ਸੁਣ ਲੈਣਾ, ਕਿਉਂਕਿ ਇਹ ਗੱਲ ਬੜੀ ਅਹਿਮ ਹੈ। ਉਸੇ ਦੇ ਪਰਿਵਾਰ ਦੇ ਵਿੱਚੋਂ ਹੈ, ਉਸੇ ਦਾ ਬਿਆਨ ਹੈ ਤੇ ਉਹਦੇ ਮੂੰਹੋਂ ਸੁਣੋ ਉਹਦੀ ਕੁੜੀ ਦੁਬਾਰਾ ਹੁਣ ਕੀ ਕਹਿੰਦੀ ਹੈ। ਬਾਅਦ ਦੇ ਵਿੱਚ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰਦਾ, ਸੁਣ ਲਓ ਧਿਆਨ ਦੇ ਨਾਲ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸੀਰਤ ਕੌਰ ਮਾਨ ਆ ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਬੇਟੀ ਆ। ਇੱਕ ਗੱਲ ਮੈਂ ਪਹਿਲਾਂ ਹੀ ਕਹਿਣਾ ਚਾਹੂੰਗੀ ਕਿ ਮੈਂ ਇਸ ਵੀਡੀਓ 'ਚ ਸਿਰਫ ਉਹਨਾਂ ਨੂੰ ਮਿਸਟਰ ਮਾਨ ਜਾਂ ਸੀਐਮ ਸਾਹਿਬ ਕਹਿ ਕੇ ਗੱਲ ਕਰੂੰਗੀ। ਮੇਰੇ ਮੂੰਹੋਂ ਪਾਪਾ ਸੁਣਨ ਦਾ ਹੱਕ ਉਹ ਕਾਫੀ ਦੇਰ ਤੋਂ ਖੋ ਚੁੱਕੇ ਨੇ। ਮੇਰਾ ਇਸ ਵੀਡੀਓ ਬਣਾਉਣ ਦਾ ਰੀਜ਼ਨ ਕੋਈ ਪੋਲੀਟੀਕਲ ਮੋਟਿਵ ਨਹੀਂ ਹੈਗਾ।
ਸਿਰਫ ਤੇ ਸਿਰਫ ਇਹ ਆ ਕਿ ਮੈਂ ਚਾਹੁੰਦੀ ਹਾਂ ਕਿ ਸਾਡੀ ਸਟੋਰੀ ਵੀ ਸਾਹਮਣੇ ਆਏ। ਅੱਜ ਤੱਕ ਜੋ ਵੀ ਲੋਕਾਂ ਨੇ ਸੁਣਿਆ, ਉਹ ਸਿਰਫ ਸੀਐਮ ਸਾਹਿਬ ਦੇ ਮੂੰਹੋਂ ਸੁਣਿਆ ਸਾਡੇ ਬਾਰੇ। ਤੇ ਉਸ ਗੱਲ ਕਰਕੇ ਜਿੰਨੀਆਂ ਗੱਲਾਂ ਸਾਨੂੰ ਸੁਣਨੀਆਂ ਪਈਆਂ ਨੇ, ਜਿੰਨਾ ਕੁਝ ਸਾਨੂੰ ਦੇਖਣਾ ਪਿਆ, ਉਹ ਮੈਂ ਡਿਸਕ੍ਰਾਈਬ ਨਹੀਂ ਕਰ ਸਕਦੀ। ਤੇ ਅੱਜ ਤੱਕ ਅਸੀਂ ਚੁੱਪ ਰਹੇ ਹਾਂ, ਸਾਡੇ ਮਦਰ ਚੁੱਪ ਰਹੇ ਨੇ। ਮੈਨੂੰ ਲੱਗਦਾ ਇਹਨਾਂ ਨੇ ਸਮਝ ਲਿਆ ਕਿ ਸਾਡੀ ਚੁੱਪ ਸਾਡੀ ਕਮਜ਼ੋਰੀ ਆ। ਇਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਚੁੱਪ ਰਹਿਣ ਕਰਕੇ ਅੱਜ ਉਹ ਇਸ ਅਹੁਦੇ ਤੇ ਬੈਠੇ ਨੇ। ਪਹਿਲੀ ਗੱਲ ਮੈਂ ਕਰਨਾ ਚਾਹੂੰਗੀ, ਮਿਸਟਰ ਮਾਨ ਦੇ wife Doctor Gurpreet Mann is pregnant. ਉਹ ਤੀਜੀ ਵਾਰੀ ਬਾਪ ਬਣਨ ਜਾ ਰਹੇ ਨੇ। ਇਹ ਗੱਲ ਮੈਨੂੰ ਪਤਾ ਲੱਗੀ ਆ ਲੋਕਾਂ ਤੋਂ। ਇਹ ਉਹਨਾਂ ਨੇ ਮੈਨੂੰ ਆਪ ਦੱਸਣਾ ਜ਼ਰੂਰੀ ਨਹੀਂ ਸਮਝਿਆ, ਆਪਣੇ ਬੇਟੇ ਦਿਲਸ਼ਾਨ ਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ। ਮੈਂ ਪੁੱਛਣਾ ਚਾਹੂੰਗੀ ਕਿ ਜਿਹੜੇ ਤੁਹਾਡੇ ਦੋ ਜਵਾਕ ਹੈਗੇ ਨੇ, ਮੈਂ 23 ਸਾਲ ਦੀ ਹਾਂ ਤੇ ਮੇਰਾ ਬ੍ਰਦਰ 19 ਸਾਲ ਦਾ ਹੋਣ ਵਾਲਾ। ਆਪਦੇ ਜਵਾਕਾਂ ਨੂੰ ਤੁਸੀਂ ਜਮਾਂ ਪਾਸੇ ਕਰਕੇ, ਸਾਈਡ ਤੇ ਕਰਕੇ, ਉਹਨਾਂ ਨੂੰ ਭੁਲਾ ਕੇ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਲਈ, ਤਾਂ ਤੁਸੀਂ ਇੱਕ ਹੋਰ ਜਵਾਕ ਲੈ ਕੇ ਆਉਣ ਲੱਗੇ ਹੋ ਇਸ ਦੁਨੀਆ ਤੇ। ਇਹਦੇ ਪਿੱਛੇ ਕੀ ਰੀਜ਼ਨਿੰਗ ਆ? ਦਿਲਸ਼ਾਨ ਪਿਛਲੇ ਸਾਲ ਚ ਦੋ ਵਾਰ ਗਿਆ ਇਹਨਾਂ ਨੂੰ ਮਿਲਣ, ਇਹਨਾਂ ਨੂੰ ਵਿਜ਼ਿਟ ਕਰਨ। ਉਹ ਚਾਹੁੰਦਾ ਸੀ ਕਿ ਮੈਂ ਆਪਦੇ ਫਾਦਰ ਨਾਲ ਟਾਈਮ ਸਪੈਂਡ ਕਰਾਂ। ਇਹਨਾਂ ਨੇ ਉਹਨੂੰ ਸੀਐਮ ਹਾਊਸ ਦੇ ਵਿੱਚ ਨਹੀਂ ਆਉਣ ਦਿੱਤਾ। ਬਹੁਤ ਕੁਝ ਹੋਇਆ ਉਦੋਂ, ਦੋਨੋਂ ਵਾਰੀ ਜਦੋਂ ਗਿਆ ਉੱਥੇ। ਉਹ ਸਾਡੇ ਫੈਮਿਲੀ ਫਰੈਂਡਸ ਨਾਲ ਰਿਹਾ ਉੱਥੇ ਚੰਡੀਗੜ੍ਹ ਦੇ ਵਿੱਚ। ਇੱਕ ਦਿਨ ਉਹ ਚਲਾ ਗਿਆ ਜਾਂ ਕੁਝ ਹੋ ਗਿਆ ਕਿ ਉਹਨੂੰ ਆਉਣ ਦਿੱਤਾ, ਤਾਂ ਉਹਨੂੰ ਰਾਤ ਨੂੰ ਘਰੋਂ ਕੱਢਿਆ ਕਿ ਤੂੰ ਪਲੀਜ਼ ਜਾ ਇੱਥੋਂ, ਤੂੰ ਇੱਥੇ ਨਹੀਂ ਰਹਿ ਸਕਦਾ, ਆਪਦੇ ਬੇਟੇ ਨੂੰ। ਜਿਹੜਾ ਬੰਦਾ ਆਪਣੇ ਜਵਾਕਾਂ ਦੀ ਜ਼ਿੰਮੇਵਾਰੀ ਨਹੀਂ ਚੱਕ ਸਕਦਾ, ਉਹੀ ਬੰਦਾ ਪੰਜਾਬ ਦੇ ਲੋਕਾਂ ਦੀ ਜ਼ਿੰਮੇਵਾਰੀ ਕਿਵੇਂ ਚੱਕ ਲੂ? ਜਿਹੜਾ ਕੁਝ ਅਸੀਂ ਦੇਖਿਆ ਸਾਡੀ ਜ਼ਿੰਦਗੀ ਦੇ ਵਿੱਚ, ਉਹੀ ਇਹ ਪੰਜਾਬ ਦੇ ਲੋਕਾਂ ਨਾਲ ਯੂਜ਼ ਕਰ ਰਹੇ ਨੇ। ਡਿਵੋਰਸ ਦਾ ਰੀਜ਼ਨ ਇਹਨਾਂ ਨੇ ਇਹ ਦੱਸਿਆ ਸੀ ਕਿ ਮੇਰੀ ਵਾਈਫ ਚਾਹੁੰਦੀ ਸੀ ਕਿ ਮੈਂ ਪੋਲਿਟਿਕਸ ਦੇ ਵਿੱਚ ਨਾ ਜਾਵਾਂ। ਡਿਵੋਰਸ ਦੇ ਕਾਫੀ ਰੀਜ਼ਨਸ ਨੇ ਤੇ ਉਹ ਮੇਰੇ ਮਮ ਦੀ ਸਟੋਰੀ ਹੈ ਦੱਸਣ ਨੂੰ। ਜਦ ਉਹ ਰੈਡੀ ਹੋਏ, ਉਹ ਜ਼ਰੂਰ ਦੱਸਣਗੇ, ਪਰ ਕੁਝ ਰੀਜ਼ਨਸ ਮੈਂ ਦੱਸ ਦਿੰਦੀ ਹਾਂ। ਸ਼ਰਾਬ ਪੀਣਾ, emotional and physical abuse towards my mother, ਝੂਠ ਬੋਲਣ ਦੀ ਆਦਤ ਐਂਡ ਇਮੋਸ਼ਨਲ ਬਲੈਕਮੇਲ।
ਝੂਠ ਬੋਲਣ ਦੀ ਆਦਤ ਤੇ ਬਲੈਕਮੇਲਿੰਗ ਦੀ ਆਦਤ, ਇਹ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ। ਸਾਡੇ ਪੰਜਾਬ ਦੇ ਲੋਕ ਦੇਖ ਰਹੇ ਨੇ ਚੰਗੀ ਤਰ੍ਹਾਂ, ਕਿਉਂਕਿ ਹਰ ਰੋਜ਼ ਝੂਠ ਬੋਲਦਾ। ਇਹ ਮੈਂ ਨਹੀਂ ਕਹਿੰਦਾ, ਖੁਦ ਉਹਦੀ ਔਲਾਦ ਨੇ ਕਿਹਾ ਜਿਹਨੂੰ ਉਹਨੇ ਜਨਮ ਦਿੱਤਾ ਸੀ ਯਾਰ।
ਇਹ ਭਗਵੰਤ ਮਾਨ ਦੀ ਕੁੜੀ ਦਾ ਬਿਆਨ ਚਾਹੇ ਪੁਰਾਣਾ ਹੋਵੇ, ਪਰ ਜਿਹੜੀ ਗੱਲ ਉਹਨੇ ਕਹੀ ਹੈ, ਜਿਹੜੇ ਮੈਂ ਇਹ ਕਿਉਂ ਸੁਣਾਈ ਹੈ, ਸਾਡੇ ਲੋਕ ਭੁੱਲ ਗਏ ਨੇ ਕਿ ਇਹਦੀਆਂ ਆਦਤਾਂ ਜਿਹੜੀਆਂ ਅਸਲੀਅਤ ਇਹਦੇ ਘਰ ਦੇ ਵਿੱਚੋਂ ਗੱਲ ਹੋ ਰਹੀ ਹੈ, ਉਹਦੀ ਕੁੜੀ ਕਹਿ ਰਹੀ ਹੈ। ਇੱਕ ਤਾਂ ਸ਼ਰਾਬ ਪੀਣੀ ਆ, ਪਿੱਛੇ ਜਿਹੇ ਡਿੱਗਿਆ ਵੀ ਸੀਗਾ ਜਦੋਂ ਦਾਖਲ ਰਿਹਾ ਤੇ ਡਾਕਟਰ ਕਹਿੰਦਾ ਜੀ ਇਹਦਾ ਲੀਵਰ ਖਰਾਬ ਆ ਜੀ, ਉਹਦਾ ਚਲੋ ਛੱਡੋ। ਸਭ ਤੋਂ ਵੱਡੀ ਗੱਲ ਵੀ ਝੂਠ ਬੋਲਣ ਦੀ ਆਦਤ ਸਾਡੇ ਲੋਕਾਂ ਨੂੰ ਵਰਗਲਾ ਕੇ ਆਪਦੇ ਪਿੱਛੇ ਲਾ ਕੇ ਵੋਟਾਂ ਦੇ ਮਾਰੇ ਨੇ। ਤੇ ਦੂਜਾ ਨੰਬਰ ਬਲੈਕਮੇਲਿੰਗ, ਜਿਹੜਾ ਕੋਈ ਐ ਨਹੀਂ ਸੂਤ ਆਉਂਦਾ ਉਹ ਦੂਸਰੀ ਤਰ੍ਹਾਂ ਵੀ ਕਰਦੇ ਨੇ। ਜਿਵੇਂ ਭਾਨੇ ਸਿੱਧੂ ਦੇ ਨਾਲ ਟੌਰਚਰ ਕੀਤਾ, ਉਹਨੂੰ ਬਹੁਤ ਜਲੀਲ ਕੀਤਾ, ਬੜੇ ਪਰਚੇ ਪਾਏ। ਇਹ ਵੀ ਇੱਕ ਬਲੈਕਮੇਲਿੰਗ ਹੀ ਹੁੰਦੀ ਹੈ ਜਦੋਂ ਬੰਦੇ ਨੂੰ ਇੱਕ ਵਾਰੀ ਟੌਰਚਰ ਕਰਨਾ ਵੀ ਯਾਰ ਹਾਂ ਸਾਡੇ ਖਿਲਾਫ ਨਾ ਬੋਲ ਤੂੰ, ਤੂੰ ਐ ਨਾ ਕਰ, ਕਿਉਂਕਿ ਉਹਨੇ ਦੱਸਿਆ ਵੀ ਸੀ ਭਾਨੇ ਨੇ ਬਾਹਰ ਆ ਕੇ ਜਦੋਂ ਛੁੱਟ ਗਿਆ ਸੀ। ਤਾਂ ਹੁਣ ਇਹ ਸਾਰੀਆਂ ਗੱਲਾਂ ਨੇ ਵੀ ਭਗਵੰਤ ਮਾਨ ਦਾ ਅਸਤੀਫਾ ਕਿਉਂ ਨਹੀਂ ਹੋ ਸਕਦਾ ਯਾਰ? ਵੱਡੇ ਪੱਧਰ ਤੇ ਮੰਗ ਉੱਠੀ ਹੈ ਅਸਤੀਫੇ ਦੀ। ਬਰਨਾਲੇ ਦੇ ਵਿੱਚ ਕੱਲ ਬੁੜੀਆਂ ਨੂੰ, ਮੈਡਮਾਂ ਨੂੰ, ਟੀਚਰਾਂ ਦੇ ਜੁੰਡੇ ਪੱਟੇ ਗਏ, ਬਾਹਾਂ ਤੋੜੀਆਂ ਗਈਆਂ, ਬਹੁਤ ਸਾਰਾ ਕੁਝ ਧੱਕੇਸ਼ਾਹੀ ਬਜ਼ੁਰਗਾਂ ਦੇ ਨਾਲ, ਬੱਸਾਂ ਦੇ ਵਿੱਚ ਭਰ ਭਰ ਕੇ ਲਿਜਾਏ ਗਏ ਨੇ। ਜਿਵੇਂ ਕਿ ਹੁਣ ਸਟੇਸ਼ਨ ਦੇ ਉੱਤੋਂ ਦੱਸਿਆ ਪੱਤਰਕਾਰ ਨੇ ਵੀ ਉਹ ਉੱਥੋਂ ਅਰੈਸਟ ਕੀਤੇ ਨੇ ਲੋਕਾਂ ਨੂੰ। ਤਾਂ ਹੁਣ ਇਹ ਪੰਜਾਬ ਦੇ ਮੁੱਖ ਮੰਤਰੀ ਦਾ ਅਸਲੀ ਚਿਹਰਾ ਤੁਹਾਡੇ ਸਾਹਮਣੇ ਆ ਗਿਆ। ਇਹ ਜਿਹੜੀ ਵੀਡੀਓ ਆ ਭਾਵੇਂ ਪੁਰਾਣੀ ਆ, ਪਰ ਇਹ ਗੱਲ ਆ ਜਿਹੜੀ ਉਹ ਸਾਡੇ ਲੋਕਾਂ ਦੇ ਯਾਦ ਕਰਵਾਈ ਆ। ਤੇ ਲੱਖਾ ਸਿਧਾਣਾ ਕੀ ਕਹਿ ਰਿਹਾ? ਸੁਖਪਾਲ ਸਿੰਘ ਖਹਿਰੇ ਨੇ ਮੁੱਦਾ ਚੱਕਿਆ ਸੀ ਵੀ ਸਾਡੀਆਂ ਜ਼ਮੀਨਾਂ ਕੋਈ ਖਰੀਦ ਨਾ ਸਕੇ, ਪ੍ਰਵਾਸੀ ਸਾਡੇ ਇੱਥੇ ਕਬਜ਼ੇ ਨਾ ਕਰ ਸਕਣ, ਤਾਂ ਉਹ ਰੱਦੀ ਟੋਕਰੀ 'ਚ ਮਾਰਿਆ ਸੀ ਸਪੀਕਰ ਸੰਧਵਾਂ ਸਾਹਿਬ ਨੇ। ਇਹ ਇਹਨਾਂ ਦੀ ਕਹਾਣੀ। ਤਾਂ ਪੰਜਾਬੀਓ, ਇਹਨਾਂ ਗੱਲਾਂ ਤੋਂ ਸਤਰਕ ਹੋ ਕੇ ਰਹਿਣ ਦੀ ਲੋੜ ਆ, ਜਿਹੜੀਆਂ ਇਹ ਝੂਠੇ ਮੂਠੇ ਜਿਹੜੇ ਚੁਟਕਲੇ ਕਹਾਣੀਆਂ ਸਟੇਜਾਂ ਦੇ ਉੱਤੇ ਸੁਣਾਉਂਦਾ, ਉਹਦੇ ਵਿੱਚ ਆਉਣ ਦੀ ਤੁਹਾਨੂੰ ਕੋਈ ਲੋੜ ਨਹੀਂ ਹੈ, ਕਿਉਂਕਿ ਇਹਦੇ ਹਰ ਰੋਜ਼ ਦਾ ਇੱਕ ਐਕਸਪੀਰੀਅੰਸ ਆ, ਉਹ ਇੱਕ ਇਹਦੇ ਜਿਵੇਂ ਕਹਿ ਦਈਏ ਕਲਾਕਾਰੀ ਦਾ ਇੱਕ ਕਰੈਕਟਰ ਦਾ ਹਿੱਸਾ ਹੈਗਾ ਉਹ ਗੱਲ ਆ ਜਿਹੜੀ। ਤੇ ਸਾਡੇ ਲੋਕ ਇਹਦੇ ਮਗਰ ਲੱਗ ਜਾਂਦੇ ਨੇ ਯਾਰ, ਸਿਰ ਮਾਰ ਦਿੰਦੇ ਨੇ, ਤਾੜੀਆਂ ਮਾਰਦੇ ਨੇ। ਤਾਂ ਠੀਕ ਆ ਪੰਜਾਬੀਓ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਮੇਰਾ ਵੀਰ, ਤੇ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।